ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਚੌਟਾਲਾ ਵਿਖੇ ਪੁਲਿਸ ਨੇ ਇੱਕ ਵਿਅਕਤੀ ਦਾ ਐਨਕਾਊਂਟਰ ਕਰਨ ਤੋਂ ਬਾਅਦ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਐਸਐਸਪੀ ਹੁਸ਼ਿਆਰਪੁਰ ਸੰਦੀਪ ਕੁਮਾਰ ਮਲਿਕ ਨੇ ਦੱਸਿਆ ਕਿ ਵਾਰਦਾਤ ਤੋਂ ਬਾਅਦ ਪੁਲਿਸ ਦੀਆਂ ਟੀਮਾਂ ਐਸਪੀ ਪਰਮਿੰਦਰ ਸਿੰਘ ਅਤੇ ਡੀਐਸਪੀ ਦਵਿੰਦਰ ਸਿੰਘ ਬਾਜਵਾ ਦੀ ਅਗਵਾਈ ਵਿੱਚ ਵੱਖ-ਵੱਖ ਟੀਮਾਂ ਕਾਤਲਾਂ ਦੀ ਭਾਲ ਕਰ ਰਹੀਆਂ ਸਨ ਤੇ ਇਸ ਦੌਰਾਨ ਜਦੋਂ ਐਸਐਚਓ ਗੁਰਿੰਦਰਜੀਤ ਸਿੰਘ ਨਾਗਰਾ, ਥਾਣੇਦਾਰ ਸਰਬਜੀਤ ਸਿੰਘ ਪੁਲਿਸ ਟੀਮ ਨਾਲ ਇਲਾਕੇ ਵਿੱਚ ਦਬਿਸ਼ ਦੇ ਰਹੀ ਸੀ ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਿਹਾ ਮੁੱਖ ਦੋਸ਼ੀ ਸ਼ੂਟਰ ਲਖਵਿੰਦਰ ਸਿੰਘ ਉਰਫ ਮਨਿੰਦਰ ਸੈਣੀ ਵਾਸੀ ਖੰਡਿਆਲਾ ਸੈਣੀਆਂ ਨੇ ਪਿੰਡ ਚੌਟਾਲਾ ਨੇੜੇ ਪੁਲਿਸ ਤੇ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਪੁਲਿਸ ਨੇ ਜਵਾਬੀ ਕਾਰਵਾਈ ਦੌਰਾਨ ਉਕਤ ਦੋਸ਼ੀ ਦੀ ਲੱਤ ਵਿੱਚ ਗੋਲੀ ਮਾਰ ਕੇ ਉਸ ਨੂੰ ਕਾਬੂ ਕਰ ਲਿਆ ਤੇ ਹਸਪਤਾਲ ਵਿਖੇ ਇਲਾਜ ਲਈ ਦਾਖਲ ਕਰਵਾਇਆ। ਐਸਐਸਪੀ ਸੰਦੀਪ ਕੁਮਾਰ ਮਲਿਕ ਨੇ ਦੱਸਿਆ ਕਿ ਪੁਲਿਸ ਨੇ ਉਕਤ ਦੋਸ਼ੀ ਪਾਸੋਂ ਵਾਰਦਾਤ ਦੌਰਾਨ ਵਰਤਿਆ ਪਿਸਟਲ ਵੀ ਬਰਾਮਦ ਕੀਤਾ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲਾ ਦਰਜ ਕਰਨ ਤੋਂ ਬਾਅਦ ਹੋਰ ਪੁੱਛਗਿੱਛ ਕੀਤੀ ਜਾਵੇਗੀ। ਉਨ੍ਹਾਂ ਕਿਹਾ ਕਿ ਪੁਲਿਸ ਬਾਕੀ ਦੋਸ਼ੀਆਂ ਦੀ ਭਾਲ ਕਰ ਰਹੀ ਹੈ ਤੇ ਜਲਦ ਹੀ ਉਨ੍ਹਾਂ ਨੂੰ ਵੀ ਕਾਬੂ ਕਰ ਲਿਆ ਜਾਵੇਗਾ। ਹੁਸ਼ਿਆਰਪੁਰ ਤੋਂ ਨਵਰੰਗ ਚੈਨਲ ਲਈ ਦਲਜੀਤ ਸਿੰਘ ਅਜਨੋਹਾ ਦੀ ਵਿਸ਼ੇਸ਼ ਰਿਪੋਰਟ।
ਜੀ, ਕੱਲ ਸ਼ਾਮ ਨੂੰ ਤਕਰੀਬਨ 5 ਵਜੇ ਸੀ, ਇੱਕ ਇਨਸੀਡੈਂਟ ਹੋਇਆ ਸੀਗਾ। ਕਲੋਇਆ ਅੱਡਾ ਪੈਂਦਾ ਇੱਥੇ ਟਾਂਡਾ ਪੁਲਿਸ ਸਟੇਸ਼ਨ ਦੀ ਹੱਦ ਦੇ ਵਿੱਚ। ਉੱਥੋਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਬਲਜੀਤ ਸਿੰਘ ਉਰਫ ਬਿੱਲਾ ਨਾਂ ਦਾ ਵਿਅਕਤੀ ਹੈਗਾ, ਉਹਦੇ ਤੇ ਫਾਇਰ ਇੰਜਰੀਜ਼ ਹੋਈਆਂ ਤੇ he was taken to the Tanda hospital, ਲੈ ਕੇ ਗਏ ਸੀਗੇ ਉੱਥੇ, ਬਟ because injury serious ਸੀਗੀ ਤੇ he succumbed to the injuries, ਉਹਨਾਂ ਦੀ ਡੈਥ ਹੋ ਗਈ ਸੀਗੀ। ਤੁਰੰਤ ਹੀ ਸਾਡੇ ਐਸਐਚਓ ਇੰਸਪੈਕਟਰ ਗੁਰਿੰਦਰਜੀਤ ਜੀ, ਡੀਐਸਪੀ ਟਾਂਡਾ ਦਵਿੰਦਰ ਸਿੰਘ ਜੀ, ਐਸਪੀਡੀ ਸਾਡੇ ਪਰਮਿੰਦਰ ਸਿੰਘ ਜੀ, ਡੀਐਸਪੀ ਡੀ ਪਰਨੀਤ ਸਿੰਘ ਇੰਚਾਰਜ ਸੀਆਈਏ, ਸਾਰੇ ਹੀ ਸੀਨੀਅਰ ਆਫਸਰਸ ਮੌਕੇ ਤੇ ਤੁਰੰਤ ਹੀ ਪਹੁੰਚ ਗਏ ਸੀਗੇ ਐਂਡ ਇਮੀਡੀਏਟਲੀ ਅਸੀਂ ਵੱਖ-ਵੱਖ ਟੀਮਸ ਰਵਾਨਾ ਕਰਤੀ ਐਂਡ ਸਾਰੀ ਰਾਤ ਹੀ ਸਾਰੇ ਆਫਸਰਸ ਨੇ ਬੜੀ ਮਿਹਨਤ ਕੀਤੀ ਤੇ ਸਾਨੂੰ ਹਿਊਮਨ ਐਂਡ ਟੈਕਨੀਕਲ ਇਨਪੁਟਸ ਆ ਗਏ ਸੀਗੇ। ਸਾਨੂੰ ਸ਼ੂਟਰਸ ਦੇ ਬਾਰੇ ਕਾਫੀ ਸਬੂਤ ਮਿਲ ਗਏ ਸੀਗੇ, ਕੁਝ ਕਲੂਜ਼ ਮਿਲ ਗਏ ਸੀਗੇ ਐਂਡ ਦੇ ਵਰ ਆਇਡੈਂਟੀਫਾਈਡ ਤੇ ਉਹਨਾਂ ਦੇ ਪਿੱਛੇ ਅਸੀਂ ਰੇਡਿੰਗ ਪਾਰਟੀਆਂ ਬਣਾਤੀ ਸੀਗੀ। ਐਂਡ ਅੱਜ ਵੀ ਇਸ ਏਰੀਆ ਦੇ ਵਿੱਚ ਸਾਨੂੰ ਇਤਲਾਹ ਸੀਗੀ ਕਿ ਇੱਕ ਬੰਦਾ ਲਖਵਿੰਦਰ ਸਿੰਘ ਉਰਫ ਮਨਿੰਦਰ ਸੈਣੀ, ਇਹ ਇਸੀ ਟਾਂਡੇ ਦੇ ਏਰੀਆ ਦਾ ਹੀ ਰਹਿਣ ਵਾਲਾ ਹੈਗਾ, ਬੁੱਲੋਵਾਲ ਦੇ ਏਰੀਆ ਦਾ ਰਹਿਣ ਵਾਲਾ ਹੈਗਾ ਤੇ ਉਹ ਟਾਂਡੇ ਦੇ ਏਰੀਆ ਵਿੱਚ ਹੀ ਫਿਰਦਾ ਹੈਗਾ। ਤੇ ਅਸੀਂ ਵੱਖ-ਵੱਖ ਪਾਰਟੀਆਂ ਬਣਾਈ ਹੋਈ ਸੀਗੀ ਜੋ ਕਿ ਰੇਡ ਕਰ ਰਹੇ ਸੀਗੇ, ਜਿੱਦਾਂ ਕਿ ਆਪਣੀ ਮੋਟਰ ਬਣੀ ਹੁੰਦੀ ਹੈ ਖੇਤਾਂ ਦੇ ਵਿੱਚ, ਉੱਥੇ ਵੀ, ਤੇ ਅਸੀਂ ਮੋਬਾਈਲ ਸਰਪ੍ਰਾਈਜ਼ ਨਾਕਾਬੰਦੀ ਕੀਤੀ ਸੀਗੀ। ਇੱਕ ਨਾਕਾਬੰਦੀ ਇੱਥੇ ਅਸੀਂ ਜਿੱਥੇ ਖੜੇ ਹਾਂ ਚੌਟਾਲਾ ਪਿੰਡ ਦੇ ਲਾਗੇ, ਐਸਐਚਓ ਟਾਂਡਾ ਇੰਸਪੈਕਟਰ ਗੁਰਿੰਦਰਜੀਤ ਜੀ, ਉਹਨਾਂ ਦੀ ਟੀਮ ਨੇ ਕੀਤੀ ਹੋਈ ਸੀਗੀ।
ਉਹ ਸ਼ਾਮ ਨੂੰ ਜਿਹੜਾ ਇਹ ਲਖਵਿੰਦਰ ਸਿੰਘ, ਜੋ ਕਿ ਅਕਿਊਜ਼ਡ ਸਾਨੂੰ ਵਾਂਟਡ ਸੀਗਾ, ਉਹ ਮਿਲਦਾ ਜੁਲਦਾ ਹੁਲੀਏ ਦਾ ਬੰਦਾ ਮੋਟਰਸਾਈਕਲ ਤੇ ਹੀ ਲੰਘ ਰਿਹਾ ਸੀ। ਇਹਨਾਂ ਨੇ ਉਹਨੂੰ ਰੋਕਣ ਦਾ ਇਸ਼ਾਰਾ ਕੀਤਾ, ਬਟ ਇੰਸਟੈਡ ਆਫ ਸਟਾਪਿੰਗ ਉਹਨੇ ਕੱਚੇ ਰਾਹ ਤੇ ਮੋਟਰਸਾਈਕਲ ਪਾ ਲਿਆ। ਇਹਨਾਂ ਨੇ ਚੇਜ਼ ਕੀਤਾ ਤੇ ਉਹਨੇ ਫਾਇਰ ਓਪਨ ਕਰਤਾ ਸਾਡੀ ਪਾਰਟੀ ਤੇ। ਫੋਰਚੂਨੇਟਲੀ ਸਾਡੀ ਪਾਰਟੀ ਨੂੰ ਕੋਈ ਫਾਇਰ ਨਹੀਂ ਵੱਜਿਆ, ਬਟ ਉਹਨੂੰ ਵਾਰਨ ਵੀ ਕੀਤਾ, ਬਟ ਉਹਨੇ ਫੇਰ ਫਾਇਰ ਕਰਤਾ ਤੇ ਇਨ ਰਿਟੈਲੀਏਸ਼ਨ ਸਾਡੀ ਪੁਲਿਸ ਪਾਰਟੀ ਨੇ ਵੀ ਫਾਇਰ ਕੀਤਾ ਤੇ ਕ੍ਰਾਸ ਫਾਇਰਿੰਗ ਦੇ ਵਿੱਚ ਉਹਦੇ ਇੱਕ ਲੈਗ ਦੇ ਵਿੱਚ ਫਾਇਰ ਆਰਮ ਇੰਜਰੀ ਹੋਈ ਹੈਗੀ and he was taken to the Civil Hospital Hoshiarpur. ਜਿਹੜਾ ਇਹ ਲਖਵਿੰਦਰ ਸਿੰਘ ਉਰਫ ਮਨਿੰਦਰ ਸੈਣੀ ਹੈਗਾ, ਜਿਹਦੇ ਤੇ ਫਾਇਰ ਆਰਮ ਇੰਜਰੀ ਹੋਈ ਹੈ, ਇਹ ਕੱਲ ਦੀ ਸ਼ੂਟਿੰਗ ਦੇ ਵਿੱਚ ਇਨਵੋਲਵਡ ਸੀ ਐਂਡ ਇਹਨੇ ਫਾਇਰ ਕੀਤੇ ਸੀਗੇ ਉਸ ਬੰਦੇ ਤੇ ਜੋ ਬਲਜੀਤ ਸਿੰਘ ਉਰਫ ਬਿੱਲਾ, ਜਿਨ੍ਹਾਂ ਦੀ ਡੈਥ ਹੋਈ ਹੈਗੀ। ਇਸ ਬੰਦੇ ਦਾ ਐਂਟੀਸੀਡੈਂਟ ਜੋ ਅਸੀਂ ਚੈੱਕ ਕੀਤੇ ਹੈਗੇ, ਹਾਲ ਕੀ ਘੜੀ ਸਾਨੂੰ ਪਤਾ ਲੱਗਿਆ ਇਹਦੇ ਤੇ ਤਿੰਨ FIRs already ਦਰਜ ਹੈ। ਉਹ ਮੇਨਲੀ NDPS ਦੀ FIRs ਹੈ। ਮੌਕਾ ਹੈ ਵਾਰਦਾਤ ਤੋਂ ਸਾਨੂੰ ਇੱਥੋਂ ਜਿਹੜਾ ਹੋਇਆ ਹੈ ਇਨਸੀਡੈਂਟ, ਉੱਥੋਂ ਇੱਕ ਮੋਟਰਸਾਈਕਲ ਰਿਕਵਰ ਹੋਇਆ ਹੈਗਾ, ਇੱਕ ਕੰਟਰੀ ਮੇਡ 30 ਬੋਰ ਦਾ ਪਿਸਟਲ ਰਿਕਵਰ ਹੋਇਆ ਹੈਗਾ, live cartridge and used cartridges ਉਹ ਸਾਨੂੰ ਰਿਕਵਰ ਹੋਏ ਹੈਗੇ ਐਂਡ ਬਾਕੀ ਅਸੀਂ ਇਹਦੇ ਵਿੱਚ ਡੂੰਘਾਈ ਦੇ ਵਿੱਚ ਤਫਤੀਸ਼ ਕਰ ਰਹੇ ਹੈਗੇ। ਕੱਲ ਦੋ ਸ਼ੂਟਰਸ ਕੀ ਸਾਨੂੰ ਇਤਲਾ ਹੈਗੀ ਦੇ ਵਰ ਇਨਵੋਲਵਡ ਤੇ ਦੂਜੇ ਬਾਰੇ ਵੀ ਸਾਨੂੰ ਕਾਫੀ ਕਲੂਜ਼ ਮਿਲ ਚੁੱਕੇ and we'll be nabbing him shortly.
Mainly.